ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, panjab ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਤੇ ਫਿਰ ਜੁੜ ਗਏ ਹੋ। ਸਭ ਤੋਂ ਪਰਮਾਤਮਾ ਤੁਹਾਨੂੰ ਵੱਧ ਵੱਧ ਤਰੱਕੀਆਂ ਦੇਵੇ ਤੇ ਤੁਹਾਡੇ ਚਰਨ ਕਮਲਾਂ ਵਿੱਚ ਪਰਮਾਤਮਾ ਤੁਹਾਨੂੰ ਵਧੀਆ ਸਥਾਨ ਦੇਵੇ ਤੇ ਤੁਹਾਨੂੰ ਹਰ ਮੁਸ਼ਕਲ ਤੋਂ ਜੋ ਕਿ ਪਰਮਾਤਮਾ ਬਚਾਈ ਰੱਖੇ। ਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਜੋ ਕਿ ਨਹਿਰਾਂ ਵਿੱਚੋਂ ਜੋ ਕਿ ਪਾੜ ਪੈਣਾ ਸ਼ੁਰੂ ਹੋ ਚੁੱਕਿਆ। ਸੋ ਜਿੱਥੇ ਵੀ ਇਹ ਜੋ ਕਿ ਪਾੜ ਪਵੇ, ਮਤਲਬ ਕਿ ਜਿੱਥੇ ਕਿ ਤਰੇੜਾਂ ਆਉਣ ਦਰਿਆਵਾਂ ਦੇ ਜਾਂ ਨਹਿਰਾਂ ਦੇ ਕੋਲੇ, ਤਾਂ ਲੋਕ ਉੱਥੋਂ ਸਾਵਧਾਨੀ ਨਾਲ ਪਰੇ ਹੋਣ ਤੇ ਲੋਕ ਉੱਥੋਂ ਸਾਵਧਾਨੀ ਵਰਤਣ ਅਤੇ ਪ੍ਰਸ਼ਾਸਨ ਨੂੰ ਅਪੀਲ ਕਰਨ ਕਿ ਉੱਥੇ ਵੱਧ ਤੋਂ ਵੱਧ ਪਹੁੰਚੇ ਅਤੇ ਉੱਥੇ ਜੋ ਵੀ ਉੱਥੇ ਹਾਲਾਤ ਨੇ ਉਹਨਾਂ 'ਤੇ ਕਾਬੂ ਪਾਇਆ ਜਾਵੇ, ਤਾਂ ਕਿ ਜੋ ਵੀ ਉਹਦੇ ਨਾਲ ਲੱਗਦੇ ਪਿੰਡ ਨੇ ਜਾਂ ਕੋਈ ਸ਼ਹਿਰ ਨੇ, ਉਸ ਨੂੰ ਜੋ ਕਿ ਇਸ ਤਬਾਹੀ ਤੋਂ ਬਚਾਇਆ ਜਾ ਸਕੇ। ਅਤੇ ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਬਾਰਿਸ਼ਾਂ ਸ਼ੁਰੂ ਹੋ ਚੁੱਕੀਆਂ ਨੇ। ਆਪਾਂ ਜੇਕਰ ਇਸ ਵਾਰ ਜਿਸ ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਜੋ ਵੀ ਇਸ ਵਾਰ ਮੌਨਸੂਨ ਹੈ ਬਹੁਤ ਵਧੀਆ ਆਵੇਗਾ। ਸੋ ਹੁਣ ਜੋ ਕਿ ਸ਼ੁਰੂ ਹੋ ਚੁੱਕਿਆ ਉਸਦਾ ਪੜਾਅ, ਜਿਸ ਕਰਕੇ ਹੁਣ ਜੋ ਕਿ ਪਹਾੜੀ ਇਲਾਕਿਆਂ ਵਿੱਚ ਬਾਰਿਸ਼ ਹੋਣ ਕਰਕੇ ਜੋ ਕਿ ਨਹਿਰਾਂ 'ਚ ਵਿੱਚ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ, ਦਰਿਆਵਾਂ ਵਿੱਚ ਵਧਣਾ ਸ਼ੁਰੂ ਹੋਵੇਗਾ, ਜਿਸ ਕਰਕੇ ਵੱਧ ਤੋਂ ਵੱਧ ਧਿਆਨ ਦਿੱਤਾ ਜਾਵੇ ਅਤੇ ਜਿੱਥੇ ਵੀ ਅਜਿਹਾ ਕੁਝ ਹੋਵੇ ਤਾਂ ਉੱਥੇ ਲੋਕ ਹਮੇਸ਼ਾ ਸਾਵਧਾਨੀ ਵਰਤਣ, ਨਹਿਰਾਂ ਕੋਲ ਨਾ ਜਾਣ, ਖਾਸ ਕਰਕੇ ਰਾਤ ਸਮੇਂ, ਕਿਉਂਕਿ ਰਾਤ ਸਮੇਂ ਜਦੋਂ ਵੀ ਇਹ ਕੁਝ ਹੁੰਦਾ ਹੈ ਤਾਂ ਉਸ ਵੇਲੇ ਜੋ ਕਿ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਵੱਧ ਤੋਂ ਵੱਧ ਬਚਾਅ ਕਰਿਓ, ਕਦੇ ਵੀ ਤੁਹਾਨੂੰ ਜੋ ਕਿ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪੈ ਸਕੇ। ਅਤੇ ਬਾਕੀ ਜੋ ਅਨਾਉਂਸਮੈਂਟ ਕਾਰਡ ਸੁਣਦੇ ਰਿਹਾ ਕਰੋ। ਅਨਾਉਂਸਮੈਂਟ ਵਿੱਚ ਹਮੇਸ਼ਾ ਕਦੇ ਵੀ ਉਸਦੀ ਅਣਗਹਿਲੀ ਨਾ ਵਰਤਿਆ ਕਰੋ, ਇਸ ਵਿੱਚ ਬਹੁਤ ਵੱਡਾ ਰਿਸਕ ਹੋ ਸਕਦਾ ਹੈ। ਅਤੇ ਹੁਣ ਬਾਕੀ ਪਰਮਾਤਮਾ ਹੱਥ ਖੇਡ, ਕੀ ਕਰੇਗਾ ਇਸ ਸਾਲ। ਧੰਨਵਾਦ।